ਤਾਂ ਗੱਲ ਕਰਦੇ ਹਾਂ ਸਤਾਰਾਂ ਸੌ ਚਾਰ ਦੀ।
ਇੱਕ ਅ, ਬਹੁਤ ਹੀ ਧੁੰਦ ਭਰੀ ਸਵੇਰ।
ਹਾਂਜੀ, ਚਮਕੌਰ ਦੀ ਧਰਤੀ ਤੇ।
ਬਿਲਕੁਲ, ਚਮਕੌਰ ਦੀ ਇੱਕ ਕੱਚੀ ਗੜ੍ਹੀ ਹੈ ਤੇ ਉਸ ਦੇ ਬਾਹਰ ਮਤਲਬ ਲੱਖਾਂ ਦੀ ਫੌਜ ਨੇ ਘੇਰਾ ਪਾਇਆ ਹੋਇਆ ਹੈ।
ਤੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਿਰਫ ਚਾਲੀ ਦੇ ਕਰੀਬ ਸਿੰਘ।
ਹਾਂ, ਤੇ ਅੱਜ ਆਪਾਂ ਇਸੇ ਘਟਨਾ ਦੀਆਂ ਇਹ ਪਰਤਾਂ ਖੋਲਣ ਜਾ ਰਹੇ ਹਾਂ, ਜੋ ਵੀ ਸਾਡੇ ਕੋਲ ਸਰੋਤ ਮੌਜੂਦ ਨੇ ਉਹਨਾਂ ਦੇ ਆਧਾਰ ਤੇ।
ਦੇਖੋ, ਅੱਜ ਦਾ ਆਪਣਾ ਮਕਸਦ ਸਿਰਫ ਇਹ ਗਿਣਨਾ ਨਹੀਂ ਕਿ ਕੀ ਹੋਇਆ, ਉਹ ਤਾਂ ਸਭ ਨੂੰ ਪਤਾ ਹੀ ਹੈ।
ਸਹੀ ਗੱਲ ਹੈ।
ਆਪਾਂ ਇਹ ਸਮਝਣਾ ਹੈ ਕਿ ਇਹ ਹੋਇਆ ਕਿਵੇਂ, ਮਤਲਬ ਚਾਲੀ ਸਿੰਘਾਂ ਨੇ ਦੁਨੀਆ ਦੀ ਸਭ ਤੋਂ ਤਾਕਤਵਰ ਫੌਜ ਨੂੰ ਪੂਰਾ ਦਿਨ ਰੋਕੀ ਕਿਵੇਂ ਰੱਖਿਆ।
ਇਹ ਸਿਰਫ ਬਹਾਦਰੀ ਤਾਂ ਨਹੀਂ ਹੋ ਸਕਦੀ।
ਨਹੀਂ, ਬਿਲਕੁਲ ਨਹੀਂ। ਇਸ ਪਿੱਛੇ ਇੱਕ ਬਹੁਤ ਹੀ ਮਤਲਬ ਕਮਾਲ ਦੀ ਰਣਨੀਤੀ ਸੀ। ਅੱਜ ਆਪਾਂ ਉਸੇ ਰਣਨੀਤੀ ਨੂੰ ਸਮਝਾਂਗੇ, ਗੜ੍ਹੀ ਦੀ ਬਣਤਰ ਤੋਂ ਲੈ ਕੇ
ਯੋਧਿਆਂ ਦੀ ਤਾਇਨਾਤੀ ਤੱਕ।
ਹਾਂਜੀ, ਬਿਲਕੁਲ। ਤਾਂ ਚਲੋ ਸ਼ੁਰੂ ਕਰਦੇ ਹਾਂ ਫਿਰ। ਸਭ ਤੋਂ ਪਹਿਲਾਂ ਜਗ੍ਹਾ। ਸਰੋਤਾਂ ਵਿੱਚ ਇਸ ਨੂੰ ਬੁੱਧੀ ਚੰਦ ਰਾਵਤ ਦੀ ਹਵੇਲੀ ਕਿਹਾ ਗਿਆ ਹੈ, ਪਰ ਸਿਰਫ ਹਵੇਲੀ ਕਹਿਣ ਨਾਲ ਗੱਲ ਪੂਰੀ ਨਹੀਂ ਹੁੰਦੀ।
ਨਹੀਂ ਹੁੰਦੀ, ਇਹੀ ਤਾਂ ਸਾਰੀ ਖੇਡ ਹੈ। ਅਸਲ ਵਿੱਚ ਲੜਾਈ ਦਾ ਨਤੀਜਾ ਅੱਧਾ ਤਾਂ ਇਸ ਜਗ੍ਹਾ ਦੀ ਚੋਣ ਨੇ ਹੀ ਤੈਅ ਕਰ ਦਿੱਤਾ ਸੀ।
ਅੱਛਾ, ਕਿਵੇਂ?
ਵੇਖੋ, ਸਰੋਤ ਦੱਸਦੇ ਨੇ ਕਿ ਇਹ ਹਵੇਲੀ ਇੱਕ ਉੱਚੇ ਕੁਦਰਤੀ ਟਿੱਬੇ ਤੇ ਬਣੀ ਹੋਈ ਸੀ ਤੇ ਇਸ ਦੀ ਉਚਾਈ ਲਗਭਗ ਸੱਤਰ ਅੱਸੀ ਫੁੱਟ ਦੱਸੀ ਗਈ ਹੈ।
ਹੂੰ ਅੱਸੀ ਫੁੱਟ, ਯਾਨੀ ਅੱਜ ਦੀ ਕੋਈ ਸੱਤ ਅੱਠ ਮੰਜ਼ਲਾਂ ਇਮਾਰਤ ਜਿੰਨੀ ਉਚਾਈ ਹੋ ਗਈ ਹੈ ਤਾਂ।
ਬਿਲਕੁਲ। ਹੁਣ ਸੋਚੋ, ਇੰਨੀ ਉਚਾਈ ਤੇ ਹਮਲਾ ਕਰਨਾ ਵੈਸੇ ਕਿੰਨਾ ਔਖਾ ਹੋਵੇਗਾ।
ਬਹੁਤ ਔਖਾ।
ਤੇ ਗੱਲ ਸਿਰਫ ਉਚਾਈ ਦੀ ਨਹੀਂ ਸੀ, ਉਸ ਟਿੱਬੇ ਦੀ ਢਲਾਣ ਵੀ ਇੱਕ ਵੱਡਾ ਕਾਰਕ ਸੀ। ਸਰੋਤ ਕਹਿੰਦੇ ਨੇ ਕਿ ਇਹ ਢਲਾਣ ਪੰਜ ਸੌ ਛੇ ਸੌ ਗਜ਼ ਤੱਕ ਫੈਲੀ ਹੋਈ ਸੀ।
ਓ।
ਹੁਣ ਤੁਸੀਂ ਖੁਦ ਸੋਚੋ, ਭਾਰੀ ਸ਼ਸਤਰ ਪਹਿਨੇ ਹੋਏ, ਹੱਥਾਂ ਵਿੱਚ ਤਲਵਾਰਾਂ, ਢਾਲਾਂ, ਤੇ ਮੁਗਲ ਫੌਜ ਉਸ ਖੜੀ ਢਲਾਣ ਤੇ ਉੱਪਰ ਨੂੰ ਭੱਜ ਰਹੀ ਹੈ।
ਗੜ੍ਹੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਅੱਧਾ ਸਾਹ ਤਾਂ ਉੱਥੇ ਹੀ ਸੁੱਕ ਜਾਣਾ ਹੈ।
ਇਹੀ ਤਾਂ ਗੱਲ ਹੈ, ਉਹਨਾਂ ਦੀ ਤਾਕਤ ਤੇ ਰਫ਼ਤਾਰ ਦੋਵੇਂ ਘਟ ਜਾਣੀਆਂ ਸਨ। ਮਤਲਬ ਇਹ ਸਿਰਫ ਬਹਾਦਰੀ ਦੀ ਲੜਾਈ ਨਹੀਂ ਸੀ, ਇਹ ਭੂਗੋਲ ਨੂੰ ਹਥਿਆਰ ਵਜੋਂ ਵਰਤਣ ਦੀ ਇੱਕ ਸ਼ਾਨਦਾਰ ਮਿਸਾਲ ਸੀ।
ਇਹ ਤਾਂ ਬਹੁਤ ਹੀ ਦਿਲਚਸਪ ਨੁਕਤਾ ਹੈ। ਮਤਲਬ ਟਿੱਬਾ ਖੁਦ ਇੱਕ ਯੋਧੇ ਵਾਂਗ ਲੜ ਰਿਹਾ ਸੀ। ਪਰ ਇੱਕ ਸਵਾਲ ਹੈ।
ਹਾਂਜੀ।
ਹਵੇਲੀ ਦੀਆਂ ਕੰਧਾਂ ਬਾਰੇ ਕਿਹਾ ਗਿਆ ਹੈ ਕਿ ਉਹ ਕੱਚੀਆਂ ਸਨ, ਤਾਂ ਇਹ ਇਹ ਇੱਕ ਕਮਜ਼ੋਰੀ ਨਹੀਂ ਸੀ?
ਵੇਖੋ, ਆਮ ਤੌਰ ਤੇ ਸੋਚੀਏ ਤਾਂ ਇਹੀ ਲੱਗਦਾ ਹੈ, ਪਰ ਸਰੋਤ ਦੱਸਦੇ ਨੇ ਕਿ ਉਹ ਕੰਧਾਂ ਪੰਜ ਫੁੱਟ ਚੌੜੀਆਂ ਸਨ।
ਪੰਜ ਫੁੱਟ?
ਹਾਂਜੀ, ਪੰਜ ਫੁੱਟ ਚੌੜੀ ਕੱਚੀ ਮਿੱਟੀ ਦੀ ਕੰਧ, ਉਸ ਨੂੰ ਤੋਪ ਦੇ ਗੋਲੇ ਤੋਂ ਬਿਨਾਂ ਤੋੜਨਾ ਲਗਭਗ ਨਾਮੁਮਕਿਨ ਸੀ।
ਅੱਛਾ।
ਦੇਖੋ, ਪੱਥਰ ਦੀ ਕੰਧ ਤੇ ਜੇ ਗੋਲਾ ਵੱਜੇ ਤਾਂ ਪੱਥਰ ਟੁੱਟ ਕੇ ਖਿੰਡ ਜਾਂਦੇ ਨੇ, ਪਰ ਮਿੱਟੀ ਦੀ ਮੋਟੀ ਕੰਧ ਉਹ ਗੋਲੇ ਦੇ ਅਸਰ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦੀ ਹੈ।
ਇੱਕ ਤਰ੍ਹਾਂ ਦਾ ਸ਼ੌਕ ਅਬਜ਼ੌਰਬਰ।
ਬਿਲਕੁਲ, ਇਹ ਇੱਕ ਇਹੋ ਜਿਹਾ ਕੁਦਰਤੀ ਬਚਾਅ ਸੀ ਜਿਸ ਦਾ ਮੁਗਲਾਂ ਨੂੰ ਸ਼ਾਇਦ ਅੰਦਾਜ਼ਾ ਵੀ ਨਹੀਂ ਸੀ।
ਠੀਕ ਹੈ, ਤਾਂ ਸਾਡੇ ਕੋਲ ਹੁਣ ਜਗ੍ਹਾ ਦਾ ਖਾਕਾ ਹੈ, ਇੱਕ ਉੱਚੀ ਹਵੇਲੀ, ਚਾਰੇ ਪਾਸੇ ਖੜੀ ਢਲਾਣ ਤੇ ਪੰਜ ਫੁੱਟ ਮੋਟੀਆਂ ਕੰਧਾਂ। ਪਰ ਅਸਲ ਕਹਾਣੀ ਤਾਂ ਅੰਦਰ ਦੀ ਹੈ। ਯੋਧਿਆਂ ਦੀ ਤਾਇਨਾਤੀ ਕਿਵੇਂ ਸੀ?
ਹਾਂ, ਸਰੋਤ ਇਸ ਦਾ ਬੜਾ ਵਿਸਥਾਰ ਨਾਲ ਵੇਰਵਾ ਦਿੰਦੇ ਹਨ। ਹਵੇਲੀ ਮਤਲਬ ਤਿੰਨ ਪੱਧਰਾਂ ਤੇ ਸੀ, ਜ਼ਮੀਨੀ ਮੰਜ਼ਿਲ, ਫਿਰ ਪਹਿਲੀ ਮੰਜ਼ਿਲ ਤੇ ਸਭ ਤੋਂ ਉੱਪਰ ਇੱਕ ਅਟਾਰੀ।
ਅਟਾਰੀ ਯਾਨੀ ਐਟਿਕ?
ਹਾਂਜੀ, ਤੇ ਹਰ ਪੱਧਰ ਨੂੰ ਇੱਕ ਵੱਖਰੇ ਰਣਨੀਤਿਕ ਮਕਸਦ ਲਈ ਵਰਤਿਆ ਗਿਆ। ਪਰ ਸਭ ਤੋਂ ਅਹਿਮ ਜਗ੍ਹਾ ਸੀ ਉਹ ਸਭ ਤੋਂ ਉੱਪਰ ਵਾਲੀ ਅਟਾਰੀ।
ਕਿਉਂ? ਕੀ ਖਾਸ ਸੀ ਉੱਥੇ?
ਕਿਉਂਕਿ ਸਰੋਤਾਂ ਮੁਤਾਬਿਕ ਉਸ ਅਟਾਰੀ ਤੇ ਗੁਰੂ ਗੋਬਿੰਦ ਸਿੰਘ ਜੀ ਖੁਦ ਮੌਜੂਦ ਸਨ।
ਅੱਛਾ।
ਹਾਂਜੀ, ਉਹਨਾਂ ਦੇ ਸਰੂਪ ਦਾ ਵਰਣਨ ਵੀ ਮਿਲਦਾ ਹੈ। ਨੀਲਾ ਚੋਲਾ, ਉੱਚਾ ਦਸਤਾਰਾ, ਹੱਥ ਵਿੱਚ ਤੀਰ ਕਮਾਨ, ਨਾਲ ਇੱਕ ਬਾਜ਼।
ਮਤਲਬ ਇੱਕ ਕਮਾਂਡ ਐਂਡ ਕੰਟਰੋਲ ਸੈਂਟਰ ਵਾਂਗ।
ਬਿਲਕੁਲ, ਉਤੋਂ ਪੂਰੇ ਜੰਗ ਦੇ ਮੈਦਾਨ ਤੇ ਨਜ਼ਰ ਰੱਖੀ ਜਾ ਸਕਦੀ ਸੀ, ਦੁਸ਼ਮਣ ਦੀ ਹਰ ਚਾਲ ਤੇ। ਤੇ ਉਹਨਾਂ ਦੇ ਨਾਲ ਦੋਵੇਂ ਵੱਡੇ ਸਾਹਿਬਜ਼ਾਦੇ ਤੇ ਦੋ ਹੋਰ ਸਿੰਘ ਪਹਿਰਾ ਦੇ ਰਹੇ ਸਨ। ਲੀਡਰ ਸਭ ਤੋਂ ਉੱਚੀ ਤੇ ਸਭ ਤੋਂ ਸੁਰੱਖਿਅਤ ਥਾਂ ਤੇ।
ਇਹ ਤਾਂ ਹੋ ਗਈ ਉੱਪਰ ਦੀ ਗੱਲ, ਪਰ ਹਮਲਾ ਤਾਂ ਹੇਠਾਂ ਹੋਣਾ ਸੀ, ਖਾਸ ਕਰਕੇ ਮੁੱਖ ਦਰਵਾਜ਼ੇ ਤੇ। ਉਸ ਦਾ ਕੀ ਪ੍ਰਬੰਧ ਸੀ?
ਦੇਖੋ, ਮੁੱਖ ਦਰਵਾਜ਼ਾ ਹਮੇਸ਼ਾ ਸਭ ਤੋਂ ਕਮਜ਼ੋਰ ਹਿੱਸਾ ਹੁੰਦਾ ਹੈ। ਸਰੋਤਾਂ ਇਹ ਸਾਫ਼ ਲਿਖਿਆ ਹੈ ਕਿ ਇਸ ਦੀ ਜ਼ਿੰਮੇਵਾਰੀ ਭਾਈ ਮਦਨ ਸਿੰਘ ਅਤੇ ਭਾਈ ਕਾਠਾ ਸਿੰਘ ਨੂੰ ਦਿੱਤੀ ਗਈ ਸੀ।
ਹੂੰ।
ਉਹ ਦੋਵੇਂ ਤੀਰ ਕਮਾਨ ਤੇ ਉਸ ਸਮੇਂ ਦੀਆਂ ਤੋਲੇਦਾਰ ਬੰਦੂਕਾਂ ਨਾਲ ਲੈਸ ਸਨ। ਕੰਮ ਸੀ ਕਿਸੇ ਨੂੰ ਵੀ ਦਰਵਾਜ਼ੇ ਦੇ ਨੇੜੇ ਨਾ ਆਉਣ ਦੇਣਾ।
ਤੇ ਜੇ ਕੋਈ ਕੰਧਾਂ ਤੇ ਪੌੜੀਆਂ ਲਾਉਣ ਦੀ ਕੋਸ਼ਿਸ਼ ਕਰਦਾ?
ਉਸ ਦਾ ਵੀ ਪੂਰਾ ਇੰਤਜ਼ਾਮ ਸੀ। ਪਹਿਲੇ ਮੰਜ਼ਿਲ ਦੀਆਂ ਕੰਧਾਂ ਤੇ ਦੋਵਾਂ ਪਾਸੇ ਅੱਠ-ਅੱਠ ਸਿੰਘ ਤਾਇਨਾਤ ਸਨ।
ਅੱਛਾ।
ਸਰੋਤ ਦੱਸਦੇ ਹੈ ਕਿ ਕੰਧਾਂ ਵਿੱਚ ਤੰਗ ਮੋਰੀਆਂ ਬਣਾਈਆਂ ਗਈਆਂ ਸਨ, ਜਿਨ੍ਹਾਂ ਨੂੰ ਬਾਹੀਆਂ ਕਿਹਾ ਗਿਆ ਹੈ। ਇਹਨਾਂ ਮੋਰੀਆਂ ਰਾਹੀਂ ਸਿੰਘ ਹੇਠਾਂ ਫੌਜ ਤੇ ਸਟੀਕ ਨਿਸ਼ਾਨੇ ਲਾ ਸਕਦੇ ਸਨ ਤੇ ਖੁਦ ਸੁਰੱਖਿਅਤ ਰਹਿੰਦੇ ਸਨ।
ਮਤਲਬ ਕੋਈ ਬਲਾਈਂਡ ਸਪੌਟ ਨਹੀਂ ਛੱਡਿਆ ਗਿਆ ਸੀ।
ਬਿਲਕੁਲ, ਇੱਕ ਤਿੰਨ ਸੌ ਸੱਠ ਡਿਗਰੀ ਸੁਰੱਖਿਆ ਘੇਰਾ ਸੀ।
ਇੱਕ ਗੱਲ ਹੋਰ, ਇਹ ਸਭ ਤਾਂ ਮੋਰਚਿਆਂ ਦੀ ਗੱਲ ਹੋਈ, ਪਰ ਕੀ ਕਹਿੰਦੇ ਨੇ ਲੌਜਿਸਟਿਕਸ, ਮਤਲਬ ਹਥਿਆਰਾਂ ਦੀ ਸਪਲਾਈ, ਚਾਲੀ ਬੰਦਿਆਂ ਵਿੱਚ ਇਹ ਸਭ ਕੌਣ ਕਰ ਰਿਹਾ ਸੀ?
ਉਹਨਾਂ ਦਾ ਕੰਮ ਸੀ ਕਿ ਜਿਸ ਵੀ ਮੋਰਚੇ ਤੇ ਤੀਰ ਖਤਮ ਹੋਣ,
ਉੱਥੇ ਤੁਰੰਤ ਪਹੁੰਚਾਏ ਜਾਣ।
ਬਿਲਕੁਲ, ਤੀਰਾਂ ਦੇ ਪੱਥੇ, ਗੋਲੀ ਸਿੱਕਾ, ਢਾਲਾਂ ਸਭ ਕੁਝ ਤਿਆਰ ਸੀ। ਇਹ ਕੋਈ ਜਜ਼ਬਾਤੀ ਲੜਾਈ ਨਹੀਂ ਸੀ, ਇੱਕ ਪੂਰੀ ਤਰ੍ਹਾਂ ਸੰਗਠਿਤ ਪੇਸ਼ੇਵਰ ਫੌਜੀ ਕਾਰਵਾਈ ਸੀ।
ਠੀਕ ਹੈ, ਤਾਂ ਹੁਣ ਸਟੇਜ ਪੂਰੀ ਤਰ੍ਹਾਂ ਤਿਆਰ ਹੈ, ਦੁਸ਼ਮਣ ਬਾਹਰ, ਸਿੰਘ ਅੰਦਰ। ਤੇ ਫਿਰ ਹਮਲਾ ਸ਼ੁਰੂ ਹੁੰਦਾ ਹੈ।
ਪਹਿਲਾ ਹਮਲਾ ਪੂਰੇ ਜੋਸ਼ ਨਾਲ ਹੋਇਆ। ਮੁਗਲਾਂ ਨੇ ਸੋਚਿਆ ਹੋਣਾ ਕਿ ਇੱਕੋ ਹੱਲੇ ਵਿੱਚ ਗੜ੍ਹੀ ਤੇ ਕਬਜ਼ਾ ਕਰ ਲਵਾਂਗੇ।
ਪਰ ਉਹ ਭੂਗੋਲ ਦੇ ਜਾਲ ਵਿੱਚ ਫਸ ਗਏ।
ਹਾਂਜੀ, ਜਿਵੇਂ ਹੀ ਉਹ ਢਲਾਣ ਤੇ ਚੜ੍ਹਨ ਲੱਗੇ, ਉਹਨਾਂ ਦੀ ਗਤੀ ਟੁੱਟ ਗਈ। ਸਰੋਤਾਂ ਵਿੱਚ ਇੱਕ ਬੜਾ ਦਿਲਚਸਪ ਜ਼ਿਕਰ ਹੈ ਕਿ ਹੇਠੋਂ ਚਲਾਏ ਗਏ ਮੁਗਲਾਂ ਦੇ ਤੀਰ
ਉੱਪਰ ਤੱਕ ਪਹੁੰਚ ਹੀ ਨਹੀਂ ਪਾ ਰਹੇ ਸਨ।
ਹਾਂ, ਉਹ ਅੱਧੇ ਰਸਤੇ ਵਿੱਚ ਹੀ ਹੇਠਾਂ ਡਿੱਗ ਰਹੇ ਸਨ।
ਤੇ ਉੱਪਰੋਂ ਕੀ ਜਵਾਬ ਮਿਲ ਰਿਹਾ ਸੀ?
ਉੱਪਰੋਂ ਸਿੰਘਾਂ ਨੂੰ ਗੁਰਤਾ ਖਿੱਚ ਦਾ ਫਾਇਦਾ ਸੀ। ਉਹਨਾਂ ਦੇ ਤੀਰ ਜ਼ਿਆਦਾ ਤਾਕਤ ਨਾਲ ਹੇਠਾਂ ਆ ਰਹੇ ਸਨ ਤੇ ਇਸ ਤੋਂ ਇਲਾਵਾ ਸਿੰਘਾਂ ਨੇ ਉੱਪਰੋਂ ਵੱਡੇ-ਵੱਡੇ ਪੱਥਰ ਰੇੜਨੇ ਸ਼ੁਰੂ ਕਰ ਦਿੱਤੇ।
ਪੱਥਰ?
ਹਾਂਜੀ, ਉਹ ਪੱਥਰ ਢਲਾਣ ਤੇ ਰੁੜਦੇ ਹੋਏ ਇੱਕ ਤਰ੍ਹਾਂ ਨਾਲ ਬੰਬਾਂ ਵਾਂਗ ਵੱਜ ਰਹੇ ਸਨ। ਪਹਿਲਾ ਹਮਲਾ ਪੂਰੀ ਤਰ੍ਹਾਂ ਨਾਕਾਮ ਹੋ ਗਿਆ।
ਪਰ ਲੱਖਾਂ ਦੀ ਫੌਜ ਸੀ, ਉਹ ਪਿੱਛੇ ਤਾਂ ਨਹੀਂ ਹਟੇ ਹੋਣਗੇ। ਤਾਂ ਸਿੰਘਾਂ ਵੱਲ ਪਹਿਲਾ ਵੱਡਾ ਨੁਕਸਾਨ ਕਦੋਂ ਹੋਇਆ?
ਲਗਾਤਾਰ ਹਮਲਿਆਂ ਦੌਰਾਨ ਦੁਸ਼ਮਣ ਦਾ ਧਿਆਨ ਮੁੱਖ ਦਰਵਾਜ਼ੇ ਤੇ ਸੀ। ਸਰੋਤ ਦੱਸਦੇ ਨੇ ਕਿ ਜ਼ਫਰ ਬੇਗ ਨਾਂ ਦੇ ਇੱਕ ਮੁਗਲ ਸਿਪਾਹੀ ਦੀਆਂ ਗੋਲੀਆਂ ਨਾਲ ਦਰਵਾਜ਼ੇ ਦੀ ਰਾਖੀ ਕਰ ਰਹੇ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਸ਼ਹੀਦ ਹੋ ਗਏ।
ਹੂੰ ਇੱਕ ਵੱਡਾ ਝਟਕਾ ਸੀ।
ਬਹੁਤ ਵੱਡਾ, ਪਰ ਉਹ ਆਖਰੀ ਸਾਹ ਤੱਕ ਲੜੇ, ਦੁਸ਼ਮਣ ਨੂੰ ਦਰਵਾਜ਼ਾ ਤੋੜਨ ਨਹੀਂ ਦਿੱਤਾ।
ਇਸ ਮੌਕੇ ਤੇ ਤਾਂ ਮੁਗਲ ਫੌਜ ਦਾ ਹੌਸਲਾ ਵਧ ਗਿਆ ਹੋਵੇਗਾ।
ਹਾਂ, ਉਹਨਾਂ ਨੂੰ ਲੱਗਾ ਕਿ ਹੁਣ ਰਾਹ ਖੁੱਲ੍ਹ ਗਿਆ ਹੈ। ਇਸੇ ਜੋਸ਼ ਵਿੱਚ ਉਹਨਾਂ ਦਾ ਇੱਕ ਵੱਡਾ ਜਰਨੈਲ ਨਾਹਰ ਖਾਨ ਹੰਕਾਰ ਨਾਲ ਅੱਗੇ ਵਧਿਆ।
ਤੇ ਫਿਰ?
ਫਿਰ ਜੰਗ ਦਾ ਪਾਸਾ ਹੀ ਪਲਟ ਗਿਆ।
ਕਿਵੇਂ?
ਜਿਵੇਂ ਹੀ ਨਾਹਰ ਖਾਨ ਨਿਸ਼ਾਨੇ ਦੀ ਹੱਦ ਵਿੱਚ ਆਇਆ, ਗੁਰੂ ਗੋਬਿੰਦ ਸਿੰਘ ਜੀ ਨੇ ਉੱਪਰੋਂ ਅਟਾਰੀ ਤੋਂ ਇੱਕ ਤੀਰ ਚਲਾਇਆ।
ਹੂੰ
ਉਹ ਸਿੱਧਾ ਉਸ ਦੀ ਛਾਤੀ ਵਿੱਚ ਲੱਗਾ ਤੇ ਉਹ ਥਾਂ ਤੇ ਹੀ ਢੇਰ ਹੋ ਗਿਆ।
ਇੱਕੋ ਤੀਰ ਨਾਲ?
ਹਾਂਜੀ, ਸਰੋਤ ਦੱਸਦੇ ਨੇ ਕਿ ਮੁਗਲ ਫੌਜ ਆਪਣੇ ਜਰਨੈਲ ਨੂੰ ਇਸ ਤਰ੍ਹਾਂ ਮਰਦਾ ਵੇਖ ਕੇ ਮਤਲਬ ਸੁੰਨ ਹੋ ਗਈ।
ਇਹ ਸਿਰਫ ਇੱਕ ਮੌਤ ਨਹੀਂ ਸੀ, ਇਹ ਇੱਕ ਬਹੁਤ ਵੱਡਾ ਮਨੋਵਿਗਿਆਨਿਕ ਸੰਦੇਸ਼ ਸੀ।
ਬਿਲਕੁਲ, ਤੇ ਗੱਲ ਇੱਥੇ ਹੀ ਨਹੀਂ ਰੁਕੀ।
ਹੂੰ।
ਇਸ ਤੋਂ ਬਾਅਦ ਇੱਕ ਹੋਰ ਜਰਨੈਲ ਸੀ, ਗਨੀ ਖਾਂ। ਉਹ ਲੁਕ ਛਿਪ ਕੇ ਗੜ੍ਹੀ ਦੀ ਕੰਧ ਕੋਲ ਪਹੁੰਚ ਗਿਆ।
ਕਿਸ ਲਈ?
ਕੰਧ ਨੂੰ ਉਡਾਉਣ ਲਈ ਬਾਰੂਦ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਇੱਕ ਬਹੁਤ ਖਤਰਨਾਕ ਚਾਲ ਸੀ।
ਤਾਂ ਫਿਰ ਕੀ ਹੋਇਆ?
ਇਸ ਤੋਂ ਪਹਿਲਾਂ ਕਿ ਉਹ ਕਾਮਯਾਬ ਹੁੰਦਾ, ਗੁਰੂ ਜੀ, ਜੋ ਉੱਪਰੋਂ ਸਭ ਦੇਖ ਰਹੇ ਸਨ, ਨੇ ਆਪਣੇ ਕੋਲ ਪਿਆ ਇੱਕ ਭਾਰੀ ਗੁਰਜ ਚੁੱਕਿਆ ਤੇ ਉੱਪਰੋਂ ਸਿੱਧਾ ਉਸਦੇ ਸਿਰ ਤੇ ਸੁੱਟ ਦਿੱਤਾ।
ਹੂੰ। ਹੂੰ ਹਾਂ।
ਉਹ ਇੰਨੇ ਜ਼ੋਰ ਨਾਲ ਵੱਜਿਆ ਕਿ ਗਨੀ ਖਾਂ ਦਾ ਸਿਰ ਵਸ ਗਿਆ ਤੇ ਉਹ ਵੀ ਉੱਥੇ ਹੀ ਮਾਰਿਆ ਗਿਆ।
ਮਤਲਬ ਦੋ ਵੱਡੇ ਜਰਨੈਲ ਇੱਕ ਤੋਂ ਬਾਅਦ ਇੱਕ ਖੁਦ ਗੁਰੂ ਜੀ ਦੇ ਹੱਥੋਂ ਮਾਰੇ ਗਏ।
ਹਾਂ, ਇਸ ਨੂੰ ਕਹਿੰਦੇ ਨੇ ਲੀਡਰਸ਼ਿਪ ਡੀਕੈਪੀਟੇਸ਼ਨ। ਜਦੋਂ ਤੁਸੀਂ ਦੁਸ਼ਮਣ ਦੀ ਲੀਡਰਸ਼ਿਪ ਖਤਮ ਕਰ ਦਿੰਦੇ ਹੋ, ਤਾਂ ਹੇਠਾਂ ਦੀ ਫੌਜ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ।
ਉਹਨਾਂ ਦਾ ਮਨੋਬਲ ਪੂਰੀ ਤਰ੍ਹਾਂ ਟੁੱਟ ਗਿਆ ਹੋਣਾ ਹੈ।
ਬਿਲਕੁਲ, ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਉਹ ਸਿਰਫ ਚਾਲੀ ਬਾਗੀਆਂ ਨਾਲ ਨਹੀਂ, ਸਗੋਂ ਕਿਸੇ ਮਹਾਨ ਰਣਨੀਤੀਕਾਰ ਨਾਲ ਲੜ ਰਹੇ ਨੇ।
ਠੀਕ ਹੈ, ਦੁਸ਼ਮਣ ਦਾ ਮਨੋਬਲ ਟੁੱਟ ਗਿਆ ਹੈ, ਪਰ ਗੜ੍ਹੀ ਦੇ ਅੰਦਰ ਵੀ ਤਾਂ ਸਾਧਨ ਮੁੱਕ ਰਹੇ ਹੋਣਗੇ, ਤੀਰ, ਗੋਲੀ, ਸਿੱਕਾ।
ਹਾਂ, ਸਭ ਕੁਝ ਖਤਮ ਹੋ ਰਿਹਾ ਸੀ ਤੇ ਇਹੀ ਇਸ ਲੜਾਈ ਦਾ ਸਭ ਤੋਂ ਅਹਿਮ ਮੋੜ ਹੈ। ਜਦੋਂ ਹਥਿਆਰ ਮੁੱਕਣ ਲੱਗੇ ਤਾਂ ਰਣਨੀਤੀ ਬਦਲ ਗਈ।
ਕੀ ਫੈਸਲਾ ਹੋਇਆ?
ਫੈਸਲਾ ਹੋਇਆ ਕਿ ਹੁਣ ਲੁਕ ਕੇ ਨਹੀਂ, ਸਗੋਂ ਸਾਹਮਣੇ ਆ ਕੇ ਲੜਿਆ ਜਾਵੇਗਾ। ਫੈਸਲਾ ਹੋਇਆ ਕਿ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਜਾਵੇਗਾ।
ਦਰਵਾਜ਼ਾ ਖੋਲ੍ਹਣਾ, ਇਹ ਤਾਂ ਇਹ ਤਾਂ ਆਤਮ ਹੱਤਿਆ ਕਰਨ ਦੇ ਬਰਾਬਰ ਸੀ।
ਇਸ ਪਿੱਛੇ ਸੋਚ ਇਹ ਸੀ ਕਿ ਛਿਪ ਕੇ ਮਰਨ ਨਾਲੋਂ ਮੈਦਾਨ ਵਿੱਚ ਦੁਸ਼ਮਣ ਦੇ ਦੰਦ ਖੱਟੇ ਕਰਕੇ ਸ਼ਹਾਦਤ ਪਾਉਣਾ ਬਿਹਤਰ ਹੈ।
ਸਿਧਾਂਤਾਂ ਲਈ ਲੜਾਈ ਸੀ।
ਹਾਂਜੀ, ਤੈਅ ਹੋਇਆ ਕਿ ਸਿੰਘ ਪੰਜ-ਪੰਜ ਦੇ ਜੱਥਿਆਂ ਵਿੱਚ ਤਲਵਾਰਾਂ ਤੇ ਬੜਛੇ ਲੈ ਕੇ ਬਾਹਰ ਨਿਕਲਣਗੇ ਤੇ ਆਹਮੋ ਸਾਹਮਣੇ ਦੀ ਲੜਾਈ ਕਰਨਗੇ।
ਤੇ ਇਸ ਫੈਸਲੇ ਤੋਂ ਬਾਅਦ ਸਭ ਤੋਂ ਪਹਿਲਾਂ ਕੌਣ ਨਿਕਲਿਆ?
ਇੱਥੇ ਕਹਾਣੀ ਇੱਕ ਬਹੁਤ ਹੀ ਭਾਵੁਕ ਮੋੜ ਲੈਂਦੀ ਹੈ। Sahibzada Ajit Singh Ji, ਜਿਨ੍ਹਾਂ ਦੀ ਉਮਰ ਸਿਰਫ ਅਠਾਰਾਂ ਸਾਲ ਸੀ, ਉਹਨਾਂ ਨੇ ਗੁਰੂ ਜੀ ਤੋਂ ਮੈਦਾਨ ਵਿੱਚ ਜਾਣ ਦੀ ਇਜਾਜ਼ਤ ਮੰਗੀ।
ਹੂੰ ਇੱਕ ਪਿਤਾ ਆਪਣੇ ਪੁੱਤਰ ਨੂੰ ਮੌਤ ਦੇ ਮੂੰਹ ਵਿੱਚ ਕਿਵੇਂ ਭੇਜ ਸਕਦਾ ਹੈ?
ਪਰ ਇੱਕ ਗੁਰੂ ਲਈ ਸਾਰੇ ਸਿੱਖ ਹੀ ਉਹਨਾਂ ਦੇ ਪੁੱਤਰ ਸਨ।
ਗੁਰੂ ਜੀ ਨੇ ਆਪਣੇ ਪੁੱਤਰ ਨੂੰ ਖੁਦ ਤਿਆਰ ਕੀਤਾ, ਸ਼ਸਤਰ ਸਜਾਏ ਅਤੇ ਸੱਤ ਹੋਰ ਸਿੰਘਾਂ ਨਾਲ ਬਾਹਰ ਭੇਜਿਆ।
ਸਰੋਤ ਉਸ ਦ੍ਰਿਸ਼ ਦਾ ਵਰਣਨ ਕਿਵੇਂ ਕਰਦੇ ਨੇ?
ਉਹ ਦੱਸਦੇ ਨੇ ਕਿ Sahibzada Ajit Singh Ji ਪੂਰੇ ਯੋਧੇ ਦੇ ਸਰੂਪ ਵਿੱਚ, ਨੀਲੇ ਬਾਣੇ ਵਿੱਚ, ਸ਼ੇਰ ਵਾਂਗ ਦਰਵਾਜ਼ੇ ਤੋਂ ਬਾਹਰ ਨਿਕਲੇ। ਚਿਹਰੇ ਤੇ ਡਰ ਨਹੀਂ, ਸਗੋਂ ਇੱਕ ਅਜੀਬ ਤੇਜ ਸੀ।
ਤੇ ਉਹ ਲੜਦੇ ਲੜਦੇ ਸ਼ਹੀਦ ਹੋ ਗਏ।
ਹਾਂ, ਸੈਂਕੜੋਂ ਦੁਸ਼ਮਣਾਂ ਨੂੰ ਮਾਰ ਕੇ।
ਇਸ ਤੋਂ ਬਾਅਦ?
ਇਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਉਮਰ ਸਿਰਫ ਚੌਦਾਂ ਸਾਲ।
ਚੌਦਾਂ ਸਾਲ।
ਉਹਨਾਂ ਨੇ ਆਪਣੇ ਵੱਡੇ ਭਰਾ ਨੂੰ ਵੇਖ ਕੇ ਅੱਗੇ ਵੱਧ ਕੇ ਇਜਾਜ਼ਤ ਮੰਗੀ।
ਅੱਛਾ।
ਉਹਨਾਂ ਨੇ ਕਿਹਾ, ਮੈਂ ਵੀ ਆਪਣੇ ਭਰਾ ਵਾਂਗ ਸ਼ਹੀਦੀ ਪਾਉਣਾ ਚਾਹੁੰਦਾ ਹਾਂ। ਗੁਰੂ ਜੀ ਨੇ ਆਪਣੇ ਦੂਜੇ ਪੁੱਤਰ ਨੂੰ ਵੀ ਉਸੇ ਤਰ੍ਹਾਂ ਤਿਆਰ ਕਰਕੇ ਮੈਦਾਨ ਵਿੱਚ ਤੋਰਿਆ।
ਤੇ ਉਹ ਵੀ?
ਉਹ ਵੀ ਪੰਜ ਸਿੰਘਾਂ ਨਾਲ ਬਾਹਰ ਨਿਕਲੇ ਅਤੇ ਅਨੇਕਾਂ ਦੁਸ਼ਮਣਾਂ ਨੂੰ ਮਾਰ ਕੇ ਵੀਰਗਤੀ ਨੂੰ ਪ੍ਰਾਪਤ ਹੋਏ।
ਸਰੋਤਾਂ ਦਾ ਇਹ ਹਿੱਸਾ ਪੜ੍ਹਦਿਆਂ ਇੱਕ ਇੱਕ ਖਾਮੋਸ਼ੀ ਛਾ ਜਾਂਦੀ ਹੈ। ਇੱਥੇ ਗੱਲ ਜਿੱਤ ਹਾਰ ਤੋਂ ਬਹੁਤ ਅੱਗੇ ਲੰਘ ਜਾਂਦੀ ਹੈ।
ਬਿਲਕੁਲ, ਇਹ ਸਿਧਾਂਤਾਂ ਪ੍ਰਤੀ ਸਮਰਪਣ ਦੀ ਸਿਖਰ ਹੈ।
ਅਤੇ ਅੰਤ ਵਿੱਚ ਸਰੋਤ ਸਾਨੂੰ ਕਿਹੜੇ ਦ੍ਰਿਸ਼ ਤੇ ਲਿਆ ਕੇ ਛੱਡਦੇ ਹਨ?
ਅੰਤਿਮ ਦ੍ਰਿਸ਼ ਸਵੇਰ ਹੋਣ ਦਾ ਹੈ। ਜੰਗ ਦਾ ਮੈਦਾਨ ਧੂੜ ਮਿੱਟੀ ਨਾਲ ਭਰਿਆ ਪਿਆ ਹੈ। ਸਾਰੇ ਸਿੰਘ ਸ਼ਹਾਦਤ ਪਾ ਚੁੱਕੇ ਹਨ। ਹਵੇਲੀ ਦੇ ਪਿੱਛੋਂ ਸੂਰਜ ਦੀ ਪਹਿਲੀ ਕਿਰਨ ਨਿਕਲ ਰਹੀ ਹੈ।
ਤੇ ਗੁਰੂ ਗੋਬਿੰਦ ਸਿੰਘ ਜੀ?
ਇਕੱਲੇ ਖੜੇ ਇਸ ਸਭ ਨੂੰ ਇੱਕ ਡੂੰਘੇ ਸੰਕਲਪ ਨਾਲ ਵੇਖ ਰਹੇ ਹਨ। ਇਹ ਹਾਰ ਦਾ ਦ੍ਰਿਸ਼ ਨਹੀਂ ਹੈ। ਸਰੋਤ ਇਸ ਨੂੰ ਇੱਕ ਅਧਿਆਤਮਿਕ ਜਿੱਤ ਦੇ ਰੂਪ ਵਿੱਚ ਪੇਸ਼ ਕਰਦੇ ਹਨ।
ਜਿੱਥੇ ਸਰੀਰ ਭਾਵੇਂ ਹਾਰ ਗਿਆ, ਪਰ ਸਿਧਾਂਤ ਜਿੱਤ ਗਿਆ।
ਬਿਲਕੁਲ।
ਤਾਂ ਅੱਜ ਦੀ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਅਸੀਂ ਦੇਖਿਆ ਕਿ ਕਿਵੇਂ ਭੂਗੋਲ ਨੂੰ ਹਥਿਆਰ ਬਣਾਇਆ ਗਿਆ, ਕਿਵੇਂ ਇੱਕ ਕੱਚੀ ਹਵੇਲੀ ਨੂੰ ਅਭੇਦ ਕਿਲੇ ਵਿੱਚ ਬਦਲਿਆ ਗਿਆ।
ਅਤੇ ਕਿਵੇਂ ਸਹੀ ਲੀਡਰਸ਼ਿਪ ਨਾਜ਼ੁਕ ਮੌਕਿਆਂ ਤੇ ਮਨੋਵਿਗਿਆਨਿਕ ਜੰਗ ਜਿੱਤ ਸਕਦੀ ਹੈ।
ਹਾਂ, ਇਹ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ ਕਿ ਚਾਲੀ ਕਿਵੇਂ ਲੱਖਾਂ ਨਾਲ ਲੜੇ।
ਨਹੀਂ, ਇਹ ਇਸ ਗੱਲ ਦੀ ਗਾਥਾ ਹੈ ਕਿ ਸੀਮਤ ਸਾਧਨਾਂ ਨਾਲ, ਬੇਮਿਸਾਲ ਹੌਸਲੇ ਅਤੇ ਸ਼ਾਨਦਾਰ ਰਣਨੀਤੀ ਨਾਲ ਕੀ ਕੁਝ ਹਾਸਲ ਕੀਤਾ ਜਾ ਸਕਦਾ ਹੈ।
ਇਹ ਸਾਬਿਤ ਕਰਦੀ ਹੈ ਕਿ ਜੰਗ ਸਿਰਫ ਹਥਿਆਰਾਂ ਨਾਲ ਨਹੀਂ, ਦਿਮਾਗ ਤੇ ਜਜ਼ਬੇ ਨਾਲ ਲੜੀ ਜਾਂਦੀ ਹੈ।
ਬਿਲਕੁਲ ਸਹੀ।
ਅਤੇ ਜਾਂਦੇ-ਜਾਂਦੇ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ। ਸਰੋਤਾਂ ਵਿੱਚ ਵਾਰ-ਵਾਰ ਜ਼ਿਕਰ ਆਉਂਦਾ ਹੈ ਕਿ ਸਿੰਘ ਪੰਜ-ਪੰਜ ਦੇ ਜੱਥਿਆਂ ਵਿੱਚ ਬਾਹਰ ਨਿਕਲੇ।
ਹੂੰ ਹੂੰ
ਵਿਚਾਰਨ ਵਾਲੀ ਗੱਲ ਇਹ ਹੈ ਕਿ ਜਦੋਂ ਗਿਣਤੀ ਪਹਿਲਾਂ ਹੀ ਇੰਨੀ ਘੱਟ ਹੋਵੇ ਤੇ ਮੌਤ ਯਕੀਨੀ ਹੋਵੇ, ਤਾਂ ਇੱਕ-ਇੱਕ ਕਰਕੇ ਜਾਣ ਦੀ ਬਜਾਏ ਇੱਕ ਛੋਟੇ ਸਮੂਹ ਵਿੱਚ ਮਿਲ ਕੇ ਲੜਨ ਦਾ ਫੈਸਲਾ ਮਨੋਵਿਗਿਆਨਿਕ ਅਤੇ ਰਣਨੀਤਿਕ ਤੌਰ ਤੇ ਕੀ ਮਹੱਤਵ ਰੱਖਦਾ ਹੈ?
ਬਹੁਤ ਵਧੀਆ ਸਵਾਲ ਹੈ।
ਕਿ ਇਹ ਦੁਸ਼ਮਣ ਤੇ ਵੱਧ ਤੋਂ ਵੱਧ ਨੁਕਸਾਨ ਪਹੁੰਚਾਉਣ ਦੀ ਰਣਨੀਤੀ ਸੀ ਜਾਂ ਫਿਰ ਇੱਕ ਦੂਜੇ ਨੂੰ ਹੌਸਲਾ ਦੇਣ ਦਾ ਇੱਕ ਤਰੀਕਾ?